ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਸਭ ਤੋਂ ਪਹਿਲਾਂ ਮੇਰੀਆਂ ਸਾਰੀਆਂ ਭੈਣਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਜਿਹੜਾ ਆਉਣ ਵਾਲਾ ਨਵਾਂ ਸਾਲ ਹੈ, ਉਹ ਤੁਹਾਨੂੰ ਤੇ ਤੁਹਾਡੇ ਪਰਿਵਾਰ ਲਈ ਖੁਸ਼ੀਆਂ ਤੇ ਤੰਦਰੁਸਤੀ ਲੈ ਕੇ ਆਵੇ ਜੀ। ਲਓ ਜੀ, ਹੁਣ ਅਸੀਂ ਵੀਡੀਓ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਅਸੀਂ ਡੇਲੀ ਵੀਡੀਓ ਲੈ ਕੇ ਆਉਣੇ ਆ ਜੀ ਪਲੇਨ ਸਟੱਫ ਦੀ। ਅਸੀਂ ਹਮੇਸ਼ਾ ਤੁਹਾਡੇ ਵਾਸਤੇ ਪਾਰਟੀ ਵੇਅਰ ਸਟੱਫ ਲੈ ਕੇ ਆ ਰਹੇ ਹਾਂ ਜੀ, ਤੇ ਅਸੀਂ ਹਮੇਸ਼ਾ ਤੁਹਾਡੇ ਵਾਸਤੇ ਨਵਾਂ ਨਵਾਂ ਡਿਜ਼ਾਈਨਰ ਜਾਂ ਸਟੱਫ ਲੈ ਕੇ ਆਵਾਂਗੇ। ਇਸ ਕਰਕੇ ਸਾਡੇ ਜਿਹੜੇ ਚੈਨਲ ਨੂੰ ਸਭ ਤੋਂ ਪਹਿਲਾਂ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਵੀਡੀਓ ਦਾ ਨੋਟੀਫਿਕੇਸ਼ਨ ਉਹ ਮਿਲ ਸਕੇ ਜੀ। ਲਓ ਜੀ, ਹੁਣ ਅਸੀਂ ਵੀਡੀਓ ਲੱਗੇ ਹਾਂ ਸਟਾਰਟ ਕਰਨ। ਹਾਂਜੀ, ਅਸੀਂ ਤੁਹਾਨੂੰ ਸੂਟ ਦਿਖਾਵਾਂਗੇ ਜੀ, ਐਦਾਂ ਵਰਕ ਹੋਇਆ ਹੋਇਆ। ਦੇਖੋ, ਐਦਾਂ ਹੀ ਜਿੱਦਾਂ ਦਾ ਸਟੱਫ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਨਾ, ਐਦਾਂ ਦਾ ਹੀ ਇਹ ਸਟੱਫ ਹੈ। ਥੋੜੀ ਜਿਹੀ ਇਹਦੇ 'ਚ ਜਿਹੜੀ ਲਾਈਨ ਆ, ਉਹ ਬਰੀਕ ਲਾਈਨ ਬਣੀ ਹੋਈ ਹੈ ਤੇ ਉਹਦੇ ਥੋੜੀ ਜਿਹੀ ਚੌੜੀ ਲਾਈਨ ਆ, ਜਿਹੜਾ ਅਸੀਂ ਸਟੱਫ ਤੁਹਾਡੇ ਵਾਸਤੇ ਲੈ ਕੇ ਆਏ ਆ। ਪਰ ਇਹ ਵਾਲਾ ਸਟੱਫ ਵੀ ਅਸੀਂ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਇਹ ਵਾਲਾ ਸਟੱਫ ਵੀ ਸਾਡੇ ਕੋਲੇ ਅਵੇਲੇਬਲ ਹੈ, ਅਗਲੀ ਵੀਡੀਓ 'ਚ ਆਊਗਾ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਨੈਕ ਰੈਡੀ ਹੋਇਆ, ਬੜਾ ਪਿਆਰਾ ਜਿਹਾ ਵਰਕ ਹੋਇਆ ਐਦਾਂ ਦੇ ਪੀਸਾਂ ਉੱਪਰ। ਇਹ ਵਾਲੇ ਪੀਸ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ। ਐਦਾਂ ਪਿਆਰਾ ਜਿਹਾ ਨੈਕ ਰੈਡੀ ਹੋਇਆ ਜੀ ਇਹਦਾ ਵੀ ਸ਼ੇਪ ਦੇ ਵਿੱਚ। ਨੀਚੇ ਇਹਦਾ ਦੇਖੋ ਘੇਰਾ ਰੈਡੀ ਹੋਇਆ, ਠੀਕ ਹੈ ਜੀ, ਘੇਰਾ ਰੈਡੀ ਹੋਇਆ। ਇਹ ਵਾਲੀਆਂ ਇਹਦੀਆਂ ਬਾਜ਼ੂ ਆ। ਦੇਖੋ ਜੀ, ਜਿੱਦਾਂ ਦੇ ਪੀਸ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ, ਸਿਰਫ ਦੋ ਸੌ ਰੁਪਏ ਪ੍ਰਾਈਸ ਦੇ ਰਹੇ ਆ ਪੀਸ ਦੀ, ਤੇ ਐਦਾਂ ਪਾਰਟੀ ਵੇਅਰ ਸੂਟ ਰੈਡੀ ਹੁੰਦੀ ਆ ਜੀ। ਦੇਖੋ ਜੀ, ਇਹ ਵਾਲੀਆਂ ਦੀਆਂ ਬਾਹਾਂ ਰੈਡੀ ਹੋਈਆਂ ਪੀਸ ਦੀਆਂ, ਤੇ ਇਹ ਵਾਲਾ ਇਹਦੇ ਨਾਲ ਪੈਂਟ ਪਲਾਜ਼ੋ ਰੈਡੀ ਹੋਇਆ ਜੀ, ਠੀਕ ਹੈ ਜੀ। ਇਹ ਪੈਂਟ ਪਲਾਜ਼ੋ ਦੀ ਮੂਹਰੀ ਆ ਜੀ, ਦੇਖੋ ਜੀ, ਠੀਕ ਹੈ ਜੀ। ਐਦਾਂ ਦੇ ਪੀਸ ਵੀ ਸਾਡੇ ਕੋਲੇ ਅਵੇਲੇਬਲ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਹੜੇ ਇਹ ਵਾਲੇ ਪੀਸ ਅਸੀਂ ਲੈ ਕੇ ਆਏ ਆ, ਇਹ ਵੀ ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ, ਤੇ ਇਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਹਾਂਜੀ, ਜਿਹੜੇ ਅੱਜ ਦੇ ਪੀਸ ਰਹਿਣ ਵਾਲੇ ਆ, ਇਹ ਰਹਿਣ ਵਾਲੇ ਥੋੜੇ ਜਿਹੇ ਪਾਰਟੀ ਵੇਅਰ ਪੀਸ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ, ਦੋ ਸੌ ਰੁਪਏ ਪੀਸ ਦੀ ਪ੍ਰਾਈਸ ਰਹੂਗੀ, ਠੀਕ ਹੈ ਜੀ। ਤੁਹਾਨੂੰ ਜਿਹੜਾ ਸੂਟ ਪਊਗਾ, ਦੋ ਸੌ ਰੁਪਏ ਦਾ ਪਊਗਾ ਜੀ। ਇਹ ਥੋੜੇ ਪਾਰਟੀ ਵੇਅਰ ਸਟੱਫ ਆ ਗਿਆ ਜੀ, ਬੜਾ ਪਿਆਰਾ ਜਿਹਾ ਰਹਿਣ ਵਾਲਾ। ਤੁਸੀਂ ਇਹਦੇ ਉੱਪਰ ਹੈਂਡ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ।
ਪਹਿਲਾਂ ਨਾਲੋਂ ਵਧੀਆ।
ਜਿਹੜਾ ਪਹਿਲਾਂ ਵਾਲਾ ਸਟੱਫ ਅਸੀਂ ਪਾਇਆ ਸੀ, ਉਹਦੇ ਨਾਲੋਂ ਜ਼ਿਆਦਾ ਬੈਸਟ ਸਟੱਫ ਹੈ ਇਹ। ਪਾਰਟੀ ਵੇਅਰ ਸਟੱਫ ਰਹਿਣ ਵਾਲਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹਦੇ ਉੱਪਰ ਵਰਕ ਕਰਵਾਓ, ਹੈਂਡ ਵਰਕ ਕਰਵਾਓ, ਨਾਲ ਦੁਪੱਟੇ ਰੈਡੀ ਕਰੋ, ਤੇ ਤੁਸੀਂ ਪੀਸ ਦੇਖ ਕੇ ਆਪਣੇ ਆਪ ਹੀ ਤੁਸੀਂ ਹੈਰਾਨ ਰਹਿ ਜਾਣਾ ਵੀ ਕਿੰਨੇ ਪਿਆਰੇ ਪੀਸ ਰਹਿਣ ਵਾਲੇ ਆ ਜੀ। ਚੈੱਕ ਕਰੋ ਪਹਿਲਾ ਪੀਸ, ਇਹ ਥੋੜਾ ਜਿਹਾ ਕਲਰ ਆ ਰਿਹਾ ਲਾਈਟ, ਪਰ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਕੱਟ ਰਹੂਗੀ ਸਾਢੇ ਚਾਰ ਤੱਕ ਜੀ, ਸਾਢੇ ਚਾਰ ਤੱਕ ਕੱਟ ਰਹੂਗੀ, ਚਾਰ ਤੋਂ ਸਾਢੇ ਚਾਰ ਤੱਕ ਕੱਟ ਰਹਿਣ ਵਾਲੀ ਹੈ। ਦੋ ਸੌ ਰੁਪਏ ਦਾ ਪੀਸ ਹੈ ਜੀ ਪੂਰਾ ਇਹ। ਚੈੱਕ ਕਰੋ ਸਟੱਫ, ਡਿਜ਼ਾਈਨਰ ਜੇ ਸਾਰੇ ਪੀਸ ਰਹਿਣ ਵਾਲੇ। ਕਲਰ ਚੈੱਕ ਕਰੀ ਜੋ, ਦੋ ਦੋ ਕਲਰ ਵੀ ਸਾਡੇ ਕੋਲੇ ਅਵੇਲੇਬਲ ਹੈ, ਦੋ ਕਲਰ ਵੀ ਤੁਸੀਂ ਲੈ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ, ਪਿਸਤਾ ਕਲਰ ਹੈ।
ਅਗਲਾ ਕਲਰ ਚੈੱਕ ਕਰੋ, ਜੋ ਸੇਮ ਆ ਰਿਹਾ ਸੇਮ ਕਲਰ ਆ, ਥੋੜਾ ਲਾਈਟ ਆ ਰਿਹਾ ਜੀ, ਪਰ ਥੋੜਾ ਜਿਹਾ ਡਾਰਕ ਕਲਰ ਰਹਿਣ ਵਾਲਾ। ਕਲਰ ਤੁਸੀਂ ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ, ਡਿਜ਼ਾਈਨਰ। ਇਹਦੇ ਉੱਪਰ ਹੈਂਡ ਵਰਕ ਕਰਵਾਓ, ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦਾ ਤੁਸੀਂ ਥ੍ਰੈਡ ਵਰਕ ਕਰਵਾਓ, ਨਾਲ ਦੁਪੱਟਾ ਰੈਡੀ ਕਰੋ। ਸਾਰੇ ਪੀਸ ਹੀ ਬੜੇ ਪਿਆਰੇ ਆ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਇਹਨਾਂ ਦੀ ਦੋ ਸੌ ਰੁਪਏ, ਦੋ ਸੌ ਰੁਪਏ ਪ੍ਰਾਈਸ ਰਹਿਣ ਵਾਲੀ ਹੈ ਪੀਸ ਦੀ। ਇਹ ਵਾਲਾ ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਰੈੱਡ ਸ਼ੇਡ 'ਚ ਹੈ ਜੀ। ਠੀਕ ਹੈ ਜੀ, ਲਾਈਟ ਸ਼ੇਡ ਵੀ ਮਿਲੂਗਾ ਤੁਹਾਨੂੰ, ਡਾਰਕ ਸ਼ੇਡ ਵੀ ਮਿਲਣ ਵਾਲਾ। ਦੇਖੋ ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਸਾਰੇ ਪੀਸ ਬੜੇ ਡਿਜ਼ਾਈਨਰ ਜਿਹੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਵਿੱਚ ਸ਼ਿਮਰ ਵੀ ਟੱਚ ਹੈ, ਚਨੂਨ ਵੀ ਟੱਚ ਹੈ, ਚਨੂਨ ਸ਼ਿਮਰ ਸਟਾਫ ਆ, ਡਿਜ਼ਾਈਨਰ ਪੀਸ ਹੈ ਜੀ। ਦੋ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹੂਗੀ, ਦੋ ਸੌ ਰੁਪਏ ਪ੍ਰਾਈਸ ਰਹਿਣ ਵਾਲੀ ਹੈ ਜੀ। ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਕਲਰ ਥੋੜਾ ਲਾਈਟ ਹੈ ਪਰ ਡਾਰਕ ਮੂੰਗੀਆ ਜਿਹਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਰਹਿਣ ਵਾਲਾ ਹੈ। ਠੀਕ ਹੈ ਜੀ, ਜਿਹੜੇ ਕਲਰ ਥੋੜੇ ਲਾਈਟ ਸ਼ੇਡ ਚ ਆਉਂਦੇ ਨਾ, ਉਹ ਜ਼ਿਆਦਾ ਹੀ ਪਿਆਰੇ ਕਲਰ ਹੈ, ਪਰ ਕੈਮਰੇ 'ਚ ਥੋੜੇ ਲਾਈਟ ਸ਼ੇਡ ਆ ਰਿਹਾ। ਦੇਖੋ ਆਹ ਵਾਲਾ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਡਾਰਕ ਕਲਰ ਹੈ ਪਰ ਥੋੜਾ ਜਿਹਾ ਡਾਰਕ ਸ਼ੇਡ ਹੈ। ਦੇਖੋ ਜੀ, ਇਹ ਵਾਲਾ ਕਲਰ ਹੈ ਸੇਮ ਜੋ ਕੈਮਰੇ 'ਚ ਆ ਰਿਹਾ ਹੁਣ, ਇਹ ਵਾਲਾ ਕਲਰ ਹੈ ਸੇਮ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਪੀਸ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ ਜੀ, ਤੁਹਾਨੂੰ ਹਮੇਸ਼ਾ ਸਾਡੀ ਨਿਊ ਵੀਡੀਓ ਮਿਲੂਗੀ ਨਵੇਂ-ਨਵੇਂ ਪੀਸਾਂ ਦੇ ਨਾਲ, ਡਿਜ਼ਾਈਨਰ ਪੀਸ ਮਿਲਣਗੇ, ਪ੍ਰਾਈਸ ਮਿਲੂਗੀ ਬਿਲਕੁਲ ਜੈਨੂਅਨ। ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਜੈਨੂਅਨ ਮਿਲਣ ਵਾਲੀ ਹੈ। ਡੇਲੀ ਵੀਡੀਓ ਆਊਗੀ ਜੀ, ਨਵੇਂ-ਨਵੇਂ ਡਿਜ਼ਾਈਨਾਂ ਦੇ ਪੀਸ ਰਹਿਣ ਵਾਲੇ ਆ। ਚੈੱਕ ਕਰੀ ਚੱਲੋ ਜੀ, ਜਿਹੜਾ ਕਲਰ ਪਸੰਦ ਹੈ ਲੈ ਸਕਦੇ ਹੋ। ਦੇਖੋ ਇਹਦੇ ਉੱਪਰ ਹੈਂਡ ਵਰਕ ਕਰਵਾਓ, ਬਹੁਤ ਹੈਵੀ ਸੂਟ ਰੈਡੀ ਹੁੰਦੇ ਆ ਜੀ ਇਹਨਾਂ ਉੱਪਰ, ਹੈਵੀ ਸੂਟ ਰੈਡੀ ਹੁੰਦੇ ਆ ਇਹਨਾਂ ਪੀਸਾਂ ਦੇ ਉੱਪਰ ਵਰਕ ਕਰਵਾਓ, ਐਦਾਂ ਹੀ ਤੁਸੀਂ ਰੈਡੀ ਕਰ ਸਕਦੇ ਹੋ। ਨਾਲ ਦੁਪੱਟਾ, ਇਹ ਲਵੰਡਰ ਕਲਰ ਹੈ ਜੀ, ਕਲਰ ਥੋੜਾ ਪਿੰਕ ਸ਼ੇਡ ਚ ਆ ਰਿਹਾ ਨਾ, ਪਰ ਇਹ ਜਿਹੜਾ ਕਲਰ ਹੈ ਜੀ ਲਵੰਡਰ ਕਲਰ ਹੈ ਜੀ, ਥੋੜਾ ਜਿਹਾ ਕਲਰ ਆ ਰਿਹਾ ਲਾਈਟ। ਇਹ ਮੋਰ ਪੰਖੀਆ ਕਲਰ ਰਹਿਣ ਵਾਲਾ ਬਹੁਤ ਹੀ ਪਿਆਰਾ ਪੀਸ ਹੈ, ਬਹੁਤ ਹੀ ਪਿਆਰਾ ਪੀਸ ਰਹਿਣ ਵਾਲਾ। ਇਹ ਵਾਲਾ ਸੇਮ ਕਲਰ ਹੈ ਜੋ ਕੈਮਰੇ 'ਚ ਆ ਰਿਹਾ ਜੀ, ਸੇਮ ਕਲਰ ਹੈ ਇਹ, ਬਹੁਤ ਪਿਆਰਾ ਪੀਸ ਹੈ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ।
ਦੇਖੋ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ, ਪ੍ਰਾਈਸ ਸਿਰਫ ਰਹੂਗੀ ਦੋ ਸੌ, ਦੋ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਪੀਸ ਸਾਡੇ ਕੋਲ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਥੋੜਾ ਲਾਈਟ ਆ ਰਿਹਾ ਪਰ ਬਹੁਤ ਪਿਆਰਾ ਕਲਰ ਹੈ ਜੀ। ਨਜ਼ਦੀਕ ਤੋਂ ਤੁਸੀਂ ਸਟੱਫ ਦੇਖ ਸਕਦੇ ਹੋ, ਚਨੂਨ ਸ਼ਿਮਰ ਸਟੱਫ ਹੈ ਜੀ, ਚਨੂਨ ਸਟੱਫ ਹੈ ਜੀ। ਠੀਕ ਹੈ ਜੀ, ਬਿਲਕੁਲ ਸੌਫਟ ਸਟੱਫ ਹੈ, ਕੋਈ ਹਾਰਡ ਨਹੀਂ ਹੈਗਾ, ਕੋਈ ਹਾਰਡ ਸਟੱਫ ਨਹੀਂ ਹੈਗਾ, ਬਿਲਕੁਲ ਸੌਫਟ ਵਾਲਾ ਸਟੱਫ ਰਹਿਣ ਵਾਲਾ। ਇਹ ਵਾਲਾ ਕਲਰ ਦੇਖੋ ਜੀ, ਇਹ ਵਾਲਾ ਜਿਹੜਾ ਕਲਰ ਹੈ ਥੋੜਾ ਲਾਈਟ ਆ ਰਿਹਾ ਜੀ, ਪਰ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ। ਮਹਿਰੂਨ ਸ਼ੇਡ ਵਿੱਚ ਹੈ, ਮਹਿਰੂਨ ਸ਼ੇਡ ਵਿੱਚ ਹੈ। ਸਿਰਫ ਦੋ ਸੌ ਰੁਪਏ ਪੀਸ ਦੀ ਰਹਿਣੀ ਹੈ ਪ੍ਰਾਈਸ, ਦੋ ਸੌ ਰੁਪਏ ਪੀਸ ਦੀ ਪ੍ਰਾਈਸ ਰਹਿਣ ਵਾਲੀ ਹੈ, ਬਿਲਕੁਲ ਜੈਨੂਅਲ ਜੀ ਪ੍ਰਾਈਸ ਹੈ। ਪੀਸ ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਡਿਜ਼ਾਈਨਰ ਜਿਹੇ ਪੀਸ ਲੈ ਕੇ ਆਏ ਅਸੀਂ ਤੁਹਾਡੇ ਵਾਸਤੇ। ਠੀਕ ਹੈ ਜੀ, ਬਹੁਤ ਹੀ ਪਿਆਰੇ ਪੀਸ ਰਹਿਣ ਵਾਲੇ ਆ। ਇਹਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਜੀ। ਕਲਰ ਚੈੱਕ ਕਰੋ, ਇਹ ਵੀ ਥੋੜਾ ਜਿਹਾ ਲਵੈਂਡਰ ਕਲਰ ਹੈ ਜੀ, ਦੋ ਸ਼ੇਡਡ ਕਲਰ ਹੈ, ਪਰ ਥੋੜਾ ਜਿਹਾ ਕੈਮਰੇ 'ਚ ਹੈ ਨਾ ਸਹੀ ਕਲਰ ਨਹੀਂ ਆ ਰਿਹਾ, ਪਰ ਕਲਰ ਬੜਾ ਪਿਆਰਾ ਜਿਹਾ ਜੀ। ਇਹ ਵਾਲਾ ਕਲਰ ਚੈੱਕ ਕਰੋ, ਸੇਮ ਕਲਰ ਹੈ, ਸੇਮ ਕਲਰ ਹੈ ਜੀ ਜੋ ਕੈਮਰੇ 'ਚ ਆ ਰਿਹਾ। ਕਈ ਪੀਸ ਸਾਡੇ ਕੋਲ ਦੋ ਦੋ ਪੀਸ ਅਵੇਲੇਬਲ ਹੈ ਜੀ, ਦੋ ਦੋ ਪੀਸ ਵੀ ਲੈ ਸਕਦੇ ਹੋ ਤੁਸੀਂ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਦੋ ਸੌ ਰੁਪਏ ਪਰ ਪੀਸ ਦੀ ਰਹਿਣ ਵਾਲੀ ਹੈ ਪ੍ਰਾਈਸ। ਕੱਟ ਰਹੂਗੀ ਚਾਰ ਵੀ ਹੋ ਸਕਦੀ ਹੈ, ਸਾਢੇ ਚਾਰ ਵੀ, ਸਾਢੇ ਚਾਰ ਦੀ ਕੱਟ ਜੀ ਸਭ ਦੀ ਇਹਨਾਂ ਦੀ। ਠੀਕ ਹੈ ਜੀ, ਪੀਸ ਚੈੱਕ ਕਰੋ ਜੀ। ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਦੇਖੋ ਜੀ, ਬਹੁਤ ਡਿਜ਼ਾਈਨਰ ਜਿਹੇ ਪੀਸ ਰਹਿਣ ਵਾਲੇ ਆ, ਚੈੱਕ ਕਰੀ ਚੱਲੋ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਬੜੇ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ। ਇਹ ਵਾਲਾ ਕਲਰ ਦੇਖੋ, ਡਿਜ਼ਾਈਨ ਦੇਖੋ ਪੀਸ ਦਾ। ਜੇ ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰਵਾਓਗੇ, ਥ੍ਰੈਡ ਵਰਕ ਕਰਾਓਗੇ, ਬੜੇ ਪਿਆਰੇ ਜਿਹੇ ਸੂਟ ਰੈਡੀ ਹੋਣੇ ਆ ਜੀ ਬਣ ਕੇ। ਸਿਰਫ ਦੋ ਸੌ ਰੁਪਏ ਦਾ ਸੂਟ ਮਿਲ ਰਿਹਾ ਤੁਹਾਨੂੰ ਇਹ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸਟੱਫ ਰਹਿਣ ਵਾਲਾ ਹੈ, ਚੈੱਕ ਕਰੋ, ਬਿਲਕੁਲ ਸੌਫਟ ਹੈ, ਬਿਲਕੁਲ ਸੌਫਟ ਸਟੱਫ ਰਹੂਗਾ ਜੀ। ਸਿਰਫ ਦੋ ਸੌ ਰੁਪਏ ਪਰ ਪੀਸ, ਦੋ ਸੌ ਰੁਪਏ ਪਰ ਪੀਸ ਮਿਲੂਗਾ ਜੀ। ਇਹ ਬਲੈਕ ਕਲਰ ਹੈ ਜੀ, ਬਲੈਕ ਚੈੱਕ ਕਰੋ, ਬਲੈਕ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਗ੍ਰੇ ਸ਼ੇਡ ਦੇ ਵਿੱਚ ਹੈ, ਨਿਊ ਜੀ ਸ਼ੇਡ ਹੈ, ਇੰਗਲਿਸ਼ ਟੋਨ ਦੇ ਵਿੱਚ ਹੈ, ਇੰਗਲਿਸ਼ ਟੋਨ ਦੇ ਵਿੱਚ ਪੀਸ ਰਹਿਣ ਵਾਲਾ ਹੈ।
ਇਹ ਵਾਲਾ ਦੇਖੋ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਵੇਖੋ, ਰੈੱਡ ਸ਼ੇਡ ਦੇ ਵਿੱਚ ਆ ਗਿਆ। ਹਾਂਜੀ, ਇਹ ਸੀ ਸਾਰੇ ਪੀਸ ਤੁਹਾਡੇ ਵਾਸਤੇ ਜਿਹੜੇ ਲੈ ਕੇ ਆਏ। ਜਿੰਨਾ ਇਹਨਾਂ ਵਿੱਚੋਂ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ ਜੀ, ਉਸ ਤੁਸੀਂ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਡੇਲੀ ਸਾਡੀ ਵੀਡੀਓ ਆਊਗੀ ਪਲੇਨ ਸਟੱਫ ਦੀ, ਬੜੇ ਪਿਆਰੇ ਜਿਹੇ ਡਿਜ਼ਾਈਨਰ ਦੇ ਸਟੱਫ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਠੀਕ ਹੈ ਜੀ, ਆ ਤੁਹਾਨੂੰ ਸਭ ਨੂੰ ਨਵੇਂ ਸਾਲ ਦੇ ਇੱਕ ਵਾਰ ਫੇਰ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।